ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਂ ਸਾਰੇ ਵੀ ਸੈੱਟ ਨੇ? ਤੇ ਕਰਦੇ ਵਲੌਗ ਦੀ ਸਟਾਰਟਿੰਗ। ਤੇ ਅੱਜ ਦਾ ਵਲੌਗ ਮਿੱਤਰੋ ਕੱਲੇ ਬਾਜ ਤੇ ਹੋਊਗਾ ਆਪਣਾ। ਲਓ ਜੀ, ਆਪਣਾ ਬਾਜ ਇਹ, ਤੇ ਇਹ ਦੱਸਾਂਗੇ ਆਪਾਂ ਟ੍ਰੇਨਿੰਗ ਕਿਵੇਂ ਦਿੱਤੀ ਆ। ਆ ਕਹਿੰਦੇ ਬਾਜ ਆਪਣਾ ਉੱਡਣਾ ਬਾਜ। ਤੇ ਇਹਨੂੰ ਘੱਟੋ ਘੱਟ ਯਾਰ ਗਰਮੀ ਚੱਕੋ ਜੇ ਕਬੂਤਰ ਕੋਈ ਵੀ ਗਜਾਉਣਾ ਨਾ ਤੁਸੀਂ ਨਾ, ਤੇ ਗਰਮੀ 'ਚ ਕਬੂਤਰ ਚੱਕੋ ਜੇ ਬੱਚਾ, ਤੇ ਬੱਚਾ ਉੱਡਾ ਕੇ ਚੱਕ ਲਓ ਜੇ ਬਈ। ਹਜੇ ਖੰਭ ਮਾੜੇ ਮੋਟੇ, ਮਤਲਬ ਖੰਭ ਕੀ ਆਏ ਹੁਣ, ਤੇ ਆਲਣੇ 'ਚ ਹੀ ਹੋਵੇ ਹਜੇ ਨਾ, ਕਬੂਤਰਾਂ ਚੋਗਾ ਲੈਂਦਾ ਹੋਵੇ, ਤੇ ਉੱਡਾ ਕੇ ਬੱਚਾ ਚੱਕ ਲਓ ਜੇ ਇੱਕ। ਤੇ ਬੱਚਾ ਚੱਕ ਕੇ ਤੇ ਕਬੂਤਰ ਨੂੰ ਬਾਅਦ 'ਚ ਵਿਖਾਉਣੇ ਨਹੀਂ ਨਾ, ਤੇ ਬਾਅਦ ਵਿੱਚ ਉਹਨੂੰ ਹੱਥੀਂ ਦਾਣਾ ਪਾਣੀ ਦਿਆ ਕਰੋ, ਥੋੜ੍ਹਾ ਜਿਹਾ ਭੁੱਖਾ ਰੱਖ ਕੇ ਤੇ ਬਾਅਦ ਵਿੱਚ ਦਿਆ ਕਰੋ ਇਹ ਦਾਣਾ ਪਾਣੀ। ਤੇ ਆਪਾਂ ਵੀ ਬਾਜਾਂ ਹੀ ਗਜਾਇਆ ਵਿਆ ਤੇ ਪਾਸੇ ਰੱਖ ਲਿਆ ਪਿੰਜਰੇ 'ਚ ਅੱਡ, ਤੇ ਅੱਡ ਰੱਖ ਕੇ ਉਹਨੂੰ ਥੋੜ੍ਹਾ ਭੁੱਖਾ ਰੱਖਿਆ ਕਰੋਗੇ, ਉਹਨੂੰ ਆਵਾਜ਼ਾਂ ਮਾਰ ਕੇ ਬੁਲਾਇਆ ਕਰੋ ਜੀ ਕੋਲੇ। ਜਿਵੇਂ ਆਵੇਂ ਨਾ ਆਪਣਾ ਬਾਏ ਰੱਖਿਆ ਹੋਇਆ, ਤੇ ਆਪਾਂ ਆਵਾਜ਼ਾਂ ਮਾਰਦੇ ਬਾਏ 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 ਉਰੇ ਆ। ਤੇ ਜਦੋਂ ਇਹ ਕੋਲੇ ਆ ਜਾਂਦਾ ਸੀਗਾ, ਉਦੋਂ ਆਪਾਂ ਖਾਣ ਨੂੰ ਇਹਨੂੰ ਦੇ ਦਿੰਦੇ ਸੀਗੇ। ਤੇ ਆਪਾਂ ਵੈਸਾ ਕੱਲ੍ਹ ਤੇ ਪਾਲਿਆ ਇਹ, ਆਪਾਂ ਪਾਲਿਆ ਜਿਹੜਾ ਸਬਜ਼ੀ ਬਣਾਉਣ ਵਾਲਾ ਵੇਸਣ ਨਹੀਂ ਹੁੰਦਾ ਗਾ, ਉਹਨੂੰ ਪਾਣੀ 'ਚ ਘੋਲ ਕੇ ਸਰਿੰਜ ਨਾਲ ਤੇ ਉਹੀ ਦੇ ਦਿੰਦੇ ਸੀ। ਘੱਟੋ ਘੱਟ ਇਹ ਉੱਡਣ ਲੱਗ ਪਿਆ ਸੀ ਬਾਈ, ਤੇ ਉਸ ਨੇ ਉੱਡਣ ਲੱਗ ਪਿਆ ਸੀਗਾ ਇਹ ਵੇਸਣ ਨਾਲ ਹੀ। ਤੇ ਕੋਈ ਬਿਸਕੁਟ ਵੀ ਦੇ ਸਕਦਾ ਬਾਈ ਹੈ ਨਾ, ਬਿਸਕੁਟ ਪਾਰਲੇ ਜੀ ਹੁੰਦੇ ਜਿਹੜੇ, ਉਹ ਪਾਰਲੇ ਜੀ ਬਿਸਕੁਟ ਘੋਲ ਕੇ ਤੇ ਸਰਿੰਜ ਭਰ ਕੇ, ਤੇ ਜਦੋਂ ਉੱਡ ਕੇ ਆਇਆ ਕਰੂਗਾ ਕੋਲੇ ਹੈ ਨਾ, ਜਿਵੇਂ ਇੱਥੇ ਬਹਿ ਗਿਆ, ਮੋਟਰਸਾਈਕਲ 'ਤੇ ਬਹਿ ਗਿਆ, ਇੱਥੋਂ ਆਵਾਜ਼ ਮਾਰੀ ਬਾਏ ਬਾਏ ਬਾਏ, ਕੋਲੇ ਖੜ੍ਹ ਗਿਆ ਨਾ, ਹੱਥ 'ਤੇ ਆ ਕੇ ਬਹਿ ਗਿਆ, ਉਹ ਥੋੜ੍ਹਾ ਜਿਹਾ ਇਹਨੂੰ ਖਾਣ ਨੂੰ ਦੇ ਦਿਆ ਕਰੋ, ਜਾਂ ਵੇਸਣ ਜਾਂ ਪਾਰਲੇ ਜੀ ਬਿਸਕੁਟ ਹੈ ਨਾ, ਪਾਣੀ ਵਿੱਚ ਘੋਲ ਕੇ। ਤੇ ਫਿਰ ਇਹਨੂੰ ਐਂ ਪਤਾ ਲੱਗ ਜੂ ਜੇ ਮੈਂ ਇਹ ਮਾਲਕ ਕੋਲੇ ਜਾਊਂਗਾ ਤੇ ਮੈਨੂੰ ਖਾਣ ਨੂੰ ਮਿਲੂਗਾ। ਤੇ ਫਿਰ ਐਂ ਹੌਲੀ ਹੌਲੀ ਗਿੱਝਣ ਲੱਗ ਪਿਆ ਬਈ। ਹੁਣ ਆਪਣਾ ਬਾਜ ਨਾ ਕਿਤੇ ਨਹੀਂ ਬਹਿੰਦਾ ਗਾ, ਜਾਂ ਇੱਥੇ ਗਿੱਝਿਆ ਹੋਵੇ ਫੱਟੇ 'ਤੇ ਆਪਾਂ ਵੀਡੀਓ ਬਣਾਉਂਦੇ ਹੁੰਦੇ ਸੀਗੇ, ਜਾਂ ਪੱਠੇ ਵੱਢਦੇ ਹੁੰਦੇ ਆਪਾਂ, ਪੱਠਿਆਂ 'ਚ ਬਹਿ ਜਾਂਦਾ ਆਪਣੇ ਕੋਲੇ ਆ ਕੇ, ਤੇ ਜਾਂ ਆਪਣਾ ਮੋਟਰਸਾਈਕਲ 'ਤੇ ਬਹਿੰਦਾ ਬਈ। ਨਾ ਦਰਖਤ 'ਤੇ, ਨਾ ਕੋਈ ਸੜਕ 'ਤੇ ਬਹਿ ਜਾਂਦਾ ਯਾਰ। ਹਾਂ, ਸੜਕ ਜੇ ਕੋਲੇ ਖੜ੍ਹੇ ਹੁੰਦੇ ਨਾ, ਸੜਕ ਦੇ ਥੱਲੇ ਵੀ ਬਹਿ ਜਾਂਦਾ ਇਹ, ਹੋਰ ਕਿਤੇ ਨਹੀਂ ਬਹਿੰਦਾ, ਨਾ ਕੋਠੀ 'ਤੇ ਬਹਿੰਦਾ, ਕੋਠੜੀ ਆ, ਇਹ 'ਤੇ ਅੱਜ ਤੱਕ ਬੈਠਾ ਹੀ ਨਹੀਂ ਹੋਣਾ ਗਾ। ਆ ਗਿਆ ਤੇ ਆਹ ਕੋਖੜੀ ਪਾਈ ਵੀ ਆ, ਕੋਲੀ ਆ, ਤੇ ਇਹ ਤੇ ਅੱਜ ਤੱਕ ਬੈਠਾ ਨਹੀਂ ਉੱਤੇ, ਨਾ ਨਿੰਮ ਤੇ ਬੈਠੇ, ਦਰਖਤ ਤੇ ਵੀ ਨਹੀਂ ਬਹਿੰਦਾ, ਨਾ ਤਾਰ ਤੇ ਬੈਠੇ। ਗਜਾਇਆ ਪਿਆ ਬਈ, ਸਿੱਧਾ ਆਉਂਦਾ ਹੱਥ ਤੇ। ਜੇ ਆਪਾਂ ਵਾਹਣ 'ਚ ਤੁਰੇ ਫਿਰਦੇ ਹਨਾ, ਜਿਵੇਂ ਆਹ ਕਣਕ ਰੇਹ ਰੂ ਪਾਉਣੇ ਆ ਕਣਕ ਨੂੰ, ਤੇ ਆਪਣੇ ਹੱਥ ਤੇ ਹੀ ਆਊਗਾ, ਕਣਕ 'ਚ ਵੀ ਨਹੀਂ ਬਹਿੰਦਾ ਹੈਗਾ। ਉਹਨਾਂ ਉੱਡਿਆ ਫਿਰੂਗਾ ਤੇ ਉੱਡ ਕੇ ਆਪਣੇ ਹੱਥ ਤੇ ਹੀ ਆਊਗਾ। ਲਾਈਏ ਇਹਨੂੰ, ਕਮੈਂਟ ਕਰਕੇ ਦੱਸੋ ਜੀ ਨਾ ਕਿਵੇਂ ਲੱਗਾ ਆਪਣਾ ਬਾਜ। ਚੱਲ ਏ, ਹੁਣ ਮੋਟਰਸਾਈਕਲ ਕੋਲੇ ਆ ਕੇ ਵੀ ਮੋਟਰਸਾਈਕਲ ਜਾ ਵੜੇ, ਵੇਖੋ ਨਹੀਂ ਹੱਥ ਹੀ ਆਊਗਾ। ਆਇਆ ਬਾਜੇ, ਕਣਕ ਨੂੰ ਤਾਂ ਨਹੀਂ ਬਹਿੰਦਾ ਬਈ ਇਹ। ਪੱਠੇ 'ਚ ਬਹਿ ਸਕਦਾ, ਪੱਠੇ ਕਿਉਂਕਿ ਪੱਠੇ ਵੱਢਦੇ ਨੇ ਨਾ, ਕੋਲ ਹੀ ਹੁੰਦਾ, ਠੱਪੇ ਮਾਰਦਾ ਹੁੰਦਾ। ਆਜਾ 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 ਆਜਾ।
ਚੱਕੋ ਜੀ, ਆਹ ਟ੍ਰੇਨਿੰਗ ਹੈ ਇਹਦੀ। ਬਈ ਯਾਰ ਜਦੋਂ ਕਬੂਤਰ ਕੋਲੇ ਆ ਜੇ ਨਾ, ਉਦੋਂ ਕੋਈ ਨਾ ਕੋਈ ਖਾਣ ਨੂੰ। ਹੁਣ ਤਾਂ ਵੱਡਾ ਹੋ ਗਿਆ ਬਈ, ਹੁਣ ਤਾਂ ਆਪਾਂ ਤਾਂ ਹੀ ਵੇਸਣ ਵੂਸਣ ਦਿੰਦੇ। ਜੇ ਨਿੱਕਾ ਹੁੰਦਾ ਸੀ ਐਂ ਉੱਡ ਕੇ ਆਉਂਦਾ ਹੁੰਦਾ ਸੀਗਾ ਦੋ ਗੇੜੇ ਕੱਢ ਕੇ, ਆਪਾਂ ਨਾਲ ਦੇ ਨਾਲ ਥੋੜ੍ਹਾ ਜਿਹਾ ਵੇਸਣ ਦੇ ਦਿੰਦੇ ਸੀਗੇ। ਇਹ ਕੂੰ ਭੁੱਖਾ ਹੁੰਦਾ ਸੀਗਾ, ਰੱਜ ਕੇ ਨਾ ਕਬੂਤਰ ਉਡਾਓ ਜੇ। ਹੁਣ ਜੇ ਰੱਜਿਆ ਹੋਵੇ ਨਾ, ਇਹ ਵੀ ਬਹਿ ਜਾਂਦਾ, ਮਤਲਬ ਐਂ ਕੋਠੀ ਕਾਠੀ ਤੇ ਮੈਂ ਥੱਲੇ ਬਹਿ ਜਾਂਦਾ ਇਹ, ਇੰਨਾ ਉੱਡਦਾ ਨਹੀਂ। ਹੁਣ ਜਮਾਂ ਭੁੱਖਾ ਬਈ ਇਹ, ਹਨਾ ਬਾਜੇ ਭੁੱਖਾ ਨਾ। ਫੇਰ ਉਡਾਈ ਇਹਨੂੰ। ਉਹਦਾ ਕਬੂਤਰ ਬਣ ਗਿਆ ਪੂਰਾ, ਡੇਢ ਸਾਲ ਦਾ ਹੋ ਗਿਆ ਘੱਟੋ ਘੱਟ ਬਈ ਇਹ ਕਬੂਤਰ ਬਣ ਗਿਆ ਇਹ ਜੀ। ਚੱਲ ਜਾ ਫਿਰ ਗੇੜਾ ਕੱਢ ਆਏ ਹੋਰ ਇੱਕ। ਦੱਸੋ ਇੱਕ ਕਮੈਂਟ ਕਰਕੇ, ਵਧੀਆ ਟ੍ਰੇਨ ਹੋਇਆ? ਜੇ ਕਿਸੇ ਭਰਾ ਨੇ ਟ੍ਰੇਨ ਕਰਨਾ ਵੀ ਹੋਇਆ ਤੇ ਆਪਾਂ ਨੂੰ ਫੋਨ ਲਾ ਲਓ ਜੇ, ਕੋਈ ਚੱਕਰ ਨਹੀਂ ਬਈ, ਦੱਸ ਦਾਂਗੇ ਯਾਰ, ਜਾਂ ਵਲੌਗ ਦੇ ਵਿੱਚ ਕਮੈਂਟ ਹੀ ਕਰ ਦਿਓ ਜੇ ਹਨਾ, ਤੇ ਕੋਈ ਚੱਕਰ ਨਹੀਂ ਆਪਾਂ ਨੂੰ ਯਾਰ, ਆਪਾਂ ਦੱਸ ਦਾਂਗੇ ਕਿਵੇਂ ਟ੍ਰੇਨ ਕੀਤਾ ਇਹ। ਬਾਈ ਕਬੂਤਰ ਨਹੀਂ ਵਿਖਾਉਣੇ ਬਈ ਹੁਣ। ਹੁਣ ਇੱਕ ਪਾਸੇ ਕਬੂਤਰ ਹੋਵੇ, ਇੱਕ ਪਾਸੇ ਆਪਾਂ ਹੋਈਏ, ਇਹ ਕਬੂਤਰਾਂ ਵਾਲੇ ਪਾਸੇ ਨਹੀਂ ਜਾਂਦਾ, ਇਹ ਮੇਰੇ ਕੋਲੇ ਆਊਗਾ। ਜਿਵੇਂ ਸਪੋਜ਼ ਕਰੋ ਉਹ ਸੇ ਕਬੂਤਰਾਂ ਦਾ ਮਤਲਬ ਜਾਲ ਪਿੰਜਰਾ ਪਿਆ ਹਨਾ ਉਹ ਫੱਟੇ ਤੇ, ਤੇ ਇੱਥੋਂ ਉਡਾ ਤਾ ਆਪਾਂ, ਇਹ ਇੱਥੇ ਉੱਡ ਕੇ ਮੇਰੇ ਕੋਲ ਹੀ ਆਉਣਾ ਇਹਨੇ, ਐ ਨਹੀਂ ਕਬੂਤਰਾਂ ਦੇ ਉੱਤੇ ਆ ਕੇ ਬਹਿ ਜੂ ਜਾਲ ਤੇ, ਕਬੂਤਰਾਂ ਕੋਲ ਤਾਂ ਜਾਂਦਾ ਹੀ ਨਹੀਂ ਇਹ। ਪਹਿਲਾਂ ਤਾਂ ਕਬੂਤਰਾਂ ਤੋਂ ਡਰਦਾ ਵੀ ਹੁੰਦਾ ਸੀਗਾ ਇਹ, ਮਤਲਬ ਜੇ ਕੋ ਉੱਤੋਂ ਦੀ ਗੋਲਾ ਗਾਲਾ ਲੰਘ ਜੇ ਨਾ ਤੇ ਉਹ ਡਰ ਜਾਂਦੇ ਕਰਨ ਕੀ ਆ ਗਿਆ, ਤੇ ਹੁਣ ਡਰਦਾ ਤਾਂ ਨਹੀਂ ਹੈ ਵੈਸੇ, ਤੇ ਕਬੂਤਰਾਂ ਕੋਲੇ ਨਹੀਂ ਜਾਂਦਾ ਇਹ, ਆਪਣੇ ਕੋਲ ਹੀ ਆਉਂਦਾ ਇਹ, ਕਿਉਂਕਿ ਕਬੂਤਰਾਂ ਸ਼ੁਰੂ 'ਚ ਅੱਡ ਰੱਖਿਆ ਹੋਇਆ ਨਾ ਕਬੂਤਰਾਂ ਤੋਂ, ਕਬੂਤਰ ਵਿਖਾਈ ਨਹੀਂ ਨਿੱਕੇ ਹੁੰਦੇ ਨੂੰ। ਹੁਣ ਵੀ ਥੱਲੇ ਬਈ ਅੱਡ ਹੀ ਹੁੰਦਾ ਇਹ, ਆਪਣੇ ਕੋਲ ਹੀ ਹੁੰਦਾ ਇਹ, ਕਬੂਤਰਾਂ ਕੋਲੇ ਕਬੂਤਰਾਂ ਕੋਲ ਨਹੀਂ ਹੁੰਦਾ ਗਾ ਇਹ। ਤੇ ਮੋਟਰਸਾਈਕਲ ਨੂੰ ਉਡਾ ਕੇ ਵਿਖਾ ਦਈਏ ਫਿਰ। ਚੱਲ ਗਏ ਮੋਟਰਸਾਈਕਲ ਨਾਲ? ਹਾਂ ਜੀ। ਚੱਲ ਮੋਟਰਸਾਈਕਲ ਨਾਲ ਚੱਲਦੇ ਹਾਂ ਆਪਾਂ। ਇਹ ਬਈ ਘੱਟੋ ਘੱਟ ਸੌ ਦੀ ਸਪੀਡ ਤੱਕ ਮੋਟਰਸਾਈਕਲ ਦੇ ਉੱਤੇ ਹੀ ਬੈਠਾ ਰਹਿੰਦਾ, ਜਾਂ ਮੋਟਰਸਾਈਕਲ ਪੂਰਾ ਭਜਾਦਾ ਹਨਾ, ਕਿੰਨੀਆਂ ਔਖੀਆਂ ਖੜੀਆਂ ਆਉਂਦੀਆਂ, ਇਹ ਕੀ ਕੀ ਮਜਾਲ ਇਹ ਉੱਡ ਜੇ। ਪਰ ਜੇ ਅੱਗੋਂ ਕੋਈ ਮੋਟਰਸਾਈਕਲ ਆ ਫੇਰ ਉੱਡ ਸਕਦਾ ਡਰ ਕੇ, ਐ ਨਹੀਂ ਉੱਡਦਾ ਗਾ। ਚੱਲ ਗਏ, ਚੱਲ ਫਿਰ ਚੱਲੀਏ, ਵਿਖਾਉਣੇ ਮਿੱਤਰੋ ਉਡਾ ਕੇ ਮੋਟਰਸਾਈਕਲ ਨਾਲ ਵੀ ਇਹਨੂੰ। ਆ ਆਉਂਦਾ ਜੀ ਨਾਲ ਨਾਲ।
ਘੱਟੋ ਘੱਟ ਇਹਨੂੰ ਨਾ ਵੀਹ ਪੱਚੀ ਦਿਨ ਹੋ ਗਿਆ ਮੋਟਰਸਾਈਕਲ ਨਾਲ ਉਡਾਇਆ ਨਹੀਂ ਕਦੇ, ਤੇ ਨਾਲ ਹੀ ਆਊਗਾ, ਇੱਥੇ ਆਊਗਾ ਆਪਣੇ ਕੋਲੇ। ਹੋ ਗਿਆ, ਵਿਖਾ ਦੇਣੇ ਇੱਥੇ ਖੜ ਕੇ, ਮੋਟਰਸਾਈਕਲ ਤੇ ਆ ਕੇ ਬਹਿਣਾ ਇਹਨੇ, ਕਿਤੇ ਨਹੀਂ ਜਾਂਦਾ। ਆ ਆਉਂਦਾ ਅੱਗੇ ਦਾ ਘੱਟੋ ਘੱਟ ਦਸ ਦਸ ਕਿਲੋਮੀਟਰ ਵਾਟ ਲੈ ਜਾਂਦੇ ਸੀ ਮੋਟਰਸਾਈਕਲ ਤੇ ਐਂ ਚਲਾ ਕੇ, ਤੇ ਹੁਣ ਕਿਉਂਕਿ ਵਾਹਵਾ ਦਿਨ ਹੋ ਗਏ ਨਾ ਉਡਾਇਆ ਨਹੀਂ ਨਾ, ਤਾਂ ਕਰਕੇ ਥੋੜਾ ਜਿਹਾ ਤੰਗ ਕਰਦਾ ਇਹ। ਕੋਈ ਨਹੀਂ, ਹੁਣ ਵੀ ਨਾਲ ਜਾਊਗਾ ਹੀ, ਉਡਾਵਾਂਗੇ ਇਹਨੂੰ। ਆਓ ਜੀ, ਜਾਂਦਾ ਨਾ ਆਇਆ ਬਾਜੇ ਇੱਥੇ ਰੋਕ ਲੈ, ਇੱਥੇ ਆਣਾ ਨੀ। Bye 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 bye. ਹੋ ਗਿਆ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ, ਚੱਲੀਏ। ਹਾਂ ਹਾਂ, ਆ ਜਾ ਆ ਜਾ। ਬਹਿਣਾ ਨਹੀਂ ਪੁੱਤ, ਨਾ ਨਾ ਚੱਲ, ਐ ਕਿੰਨਾ ਕੁ ਦੂਰ ਜਾ ਵੜੇਗਾ? ਇਹ ਗਿੱਝਿਆ ਹੋਇਆ ਮਿੱਤਰੋ ਖੇਤ ਇੱਥੇ, ਇੱਥੋਂ ਕੋਈ ਪਾਸੇ ਨਹੀਂ ਜਾਂਦਾ ਹੈਗਾ। ਆ ਜਾ ਆ ਜਾ, ਬਹਿ ਜਾ। ਨਾ ਨਾ ਨਾ, ਬਹਿਣਾ ਨਹੀਂ, ਨਾ ਨਾ ਚੱਲ। ਆ ਜਾ ਆ ਜਾ ਆ ਜਾ ਆ ਜਾ ਆ ਜਾ। ਹੋ ਗਿਆ ਜੀ। ਇਹ ਆ ਆਉਂਦਾ ਇੱਥੇ ਗਿੱਝਿਆ ਹੋਇਆ ਮਿੱਤਰੋ ਇਹ। ਆ ਜਾ ਆ ਜਾ ਆ ਜਾ ਆ ਜਾ। ਬਹਿਣਾ ਨਹੀਂ, ਬਹਿਣਾ ਨੀ ਗਾ, ਆ ਜਾ ਆ ਜਾ। ਜਾਂਦਾ ਨਾ ਨਾਲ ਨਾਲ। ਚੱਲ ਆਪਣਾ ਖੇਤ ਆ ਗਿਆ, ਆ ਜਾ ਆ ਜਾ ਪੁੱਤ। ਆ ਬਹਿ ਗਿਆ ਜੀ, ਆ ਗਏ ਸਿੱਧਾ। ਹੁਣ ਥਾਂ ਘੱਟ ਆਪਣੇ ਥੋੜਾ, ਅੱਗੇ ਨਾਲ ਦੇ ਪਿੰਡ ਵੀ ਲੈ ਜਾਂਦੇ ਹੁੰਦੇ ਸੀ ਇਹਨੂੰ ਉਡਾ ਕੇ। ਚੱਲ ਗਏ ਹੁਣ ਘਰੇ ਆਪਾਂ। ਹਜੇ ਤਾਂ ਨਾ ਕੋਈ ਬੰਦਾ ਵੀਡੀਓ ਬਣਾਉਣ ਵਾਲਾ ਹੈ ਨਹੀਂਗਾ ਯਾਰ, ਫੋਨ ਵੀ ਸਾਂਭਣਾ ਹਨਾ, ਮੋਟਰਸਾਈਕਲ ਵੀ ਚਲਾਉਣਾ ਤੇ ਇਹਨੂੰ ਵੀ ਉਡਾਉਣਾ ਹਨਾ, ਤਾਂ ਹੀ ਯਾਰ ਚੰਗੀ ਤਰ੍ਹਾਂ ਨਾਲ ਨਹੀਂ ਉੱਡਦਾ। ਕੋਈ ਬੰਦਾ ਹੋਵੇ ਨਾ ਵੀਡੀਓ ਬਣਾਉਣ ਵਾਲਾ ਨਾਲ, ਕੋਚ ਹਰੀ ਵੀ ਯਾਰ ਲੁਧਿਆਣੇ ਗਏ ਵੇ ਆ, ਤੇ ਜੇ ਕੋਈ ਬੰਦਾ ਹੋਵੇ ਵੀਡੀਓ ਬਣਾਉਣ ਵਾਲਾ ਫੇਰ ਤਾਂ ਯਾਰ ਪੂਰਾ ਨਾਲ ਹੀ ਸਹੀ ਜਾਂਦਾ। ਤੇ ਤਾਂ ਹੀ ਫਿਰ ਇਕੱਲਾ ਬੰਦਾ ਕਰਕੇ ਨਾ ਰੇਸ ਘੱਟ ਵੱਧ ਹੋ ਜਾਂਦੀ ਮੋਟਰਸਾਈਕਲ ਦੀ, ਕੈਮਰਾ ਸਾਂਭਣਾ, ਵੀਡੀਓ ਬਣਾਉਣੀ, ਤੇ ਤਾਂਹੀਓ ਫਿਰ ਨਾਲੋਂ ਨਿਖੜ ਜਾਂਦਾ ਇਹ। ਜੇ ਕੋਈ ਮਤਲਬ ਨਾ ਵੀਡੀਓ ਬਣਾਉਣੀ ਹੋਵੇ ਨਾ, ਫਿਰ ਤਾਂ ਆਪਣੇ ਪਿੰਡ ਤੋਂ ਲੈ ਕੇ ਨਾਲ ਦੇ ਪਿੰਡ ਤੱਕ ਸਿੱਧਾ ਹੀ ਲੈ ਜਾਊਗਾ ਬਿਨਾਂ ਪਾਸੇ ਜਾਏ ਤੋਂ, ਬਾਹਰ ਪਾਸੇ ਕਿਤੇ ਨਹੀਂ ਜਾਂਦਾ, ਨਾਲ ਨਾਲ ਹੀ ਜਾਊਗਾ ਇਹ। ਇੱਕ ਵਾਰੀ ਚਾਲ ਜੀ ਬਣ ਜੇ ਨਾ ਫਿਰ ਕਬੂਤਰ ਦੀ ਇਹਦੀ, ਫਿਰ ਨਾਲ ਹੀ ਤੁਰਿਆ ਜਾਂਦਾ, ਫਿਰ ਨਹੀਂ ਪਾਸੇ ਹੁੰਦਾ ਗਾ ਇਹ। ਹੁਣ ਨਾਲ ਹੀ ਤੁਰਿਆ ਮਗਰੋਂ ਤੱਕ। ਹੁਣ ਆਪਣਾ ਐਂ ਕਰਕੇ ਪਿੰਡ ਹੀ ਲੈ ਜਾਂਦੇ, ਕਿਉਂਕਿ ਫਿਰ ਆਪਾਂ ਰੇਹੜੀ ਪਾਉਣੀ ਸੀ ਨਾ, ਤੇ ਤਾਂਹੀਓ ਕਰਕੇ ਇੱਥੇ ਰੁਕਣਾ ਪੈ ਗਿਆ।
ਤੇ ਮੋਟਰ ਬਈ ਪਹਿਲਾਂ ਮੈਂ ਨਾ ਮੋਟਰਸਾਈਕਲ ਤੇ ਐਂ ਅੱਗੇ ਬਹਾ ਲੈਂਦਾ ਸੀ, ਅੱਗੇ ਬਹਾ ਕੇ ਐਂ ਤੁਰਿਆ ਫਿਰਦਾ ਹੁੰਦਾ ਸੀ, ਜੇ ਨਹੀਂ ਉੱਡਦਾ ਹੁੰਦਾ ਸੀ ਇਹ। ਤਾਂ ਹੀ ਹੁਣ ਉੱਥੇ ਇੱਥੇ ਬਹਿਣਾ ਗਿੱਝ ਗਿਆ ਆ। ਇੱਥੇ ਪੱਕੀ ਸੀਟ ਹੈ ਇਹਦੀ ਮੋਟਰਸਾਈਕਲ ਤੇ, ਹੁਣ ਇੱਥੇ ਬਹਿ ਜਾਂਦਾ ਕਿਤੇ ਵੀ ਆ ਕੇ ਉੱਡ ਕੇ। ਮੈਂ ਪਹਿਲਾਂ ਜਦੋਂ ਨਹੀਂ ਉੱਡਦਾ ਹੁੰਦਾ ਸੀਗਾ ਉਦੋਂ ਐਂ ਲਈ ਫਿਰਦਾ ਹੁੰਦਾ ਸੀਗਾ ਇੱਥੇ, ਜਿਵੇਂ ਇੱਥੇ ਆਹ ਫੱਟੇ ਤੋਂ ਬਾਅਦ ਆ ਫੱਟੇ ਤੋਂ ਇੱਥੇ ਬਾਜੇ ਮਾਰੀ ਜਾਣੀਆਂ ਹਨਾ, ਆ ਜਾ ਬਾਜ ਆ ਜਾ, ਮੁੜ ਕੇ ਆ ਕੇ ਮੋਟਰਸਾਈਕਲ ਤੇ ਬਹਿ ਜਾਂਦਾ ਸੀਗਾ। ਫਿਰ ਐਂ ਬਈ ਮੋਟਰਸਾਈਕਲ ਨਾਲ ਉੱਡਣ ਲੱਗ ਪਿਆ ਇਹ। ਤੇ ਬਾਕੀ ਕਮੈਂਟ ਜ਼ਰੂਰ ਦੱਸ ਦਿਓ ਜਨਾ ਕਿਵੇਂ ਲੱਗਾ ਆਪਣਾ ਬਾਜ। ਤੇ ਆਹ ਹੀ ਬਈ ਦੀ ਟ੍ਰੇਨਿੰਗ ਆ ਯਾਰ ਸਾਰੀ ਹਨਾ, ਤੁਹਾਨੂੰ ਦੱਸਤੀ ਆ। ਬਿਸਕੁਟ ਭਿਆਉਣਾ ਕਰੋ ਪਾਰਲੇ ਜੀ ਵਾਲਾ, ਬਸ ਥੋੜ੍ਹੀ ਜਿਹੀ ਯਾਰ ਠੰਡ ਜੀ ਲੰਘ ਜਾਣ ਦਿਓ, ਤੇ ਬਸ ਠੰਡ ਜੀ ਲੰਘ ਗਈ ਫਿਰ ਕੋਈ ਚੱਕਰ ਨਹੀਂਗਾ, ਫਿਰ ਫਿਰ ਗਜਾ ਲਓਗੇ ਤੁਸੀਂ। ਬਾਕੀ ਯਾਰ ਕਮੈਂਟ ਕਰਕੇ ਦੱਸ ਦਿਓ ਜੇ ਜਿਹਨੇ ਗਜਾਉਣਾ ਆ ਬਾਈ ਦੱਸ ਦਾਂਗੇ ਆਪਾਂ, ਹੋਰ ਕੋਈ ਆਪਾਂ ਨੂੰ ਫੋਨ ਵੀ ਲਾ ਲੇ ਭਰਾ ਤਾਂ ਵੀ ਦੱਸ ਦਾਂਗੇ। ਤੇ ਬਾਕੀ ਲਵ you ਸਾਰਿਆਂ ਨੂੰ, ਸਪੋਰਟ ਕਰਦੇ ਰਹੋ ਜੀ। ਧੰਨਵਾਦ ਸਾਰੇ ਵੀਰਾਂ ਵਲੌਗ ਵੇਖਣ ਲਈ। ਬਾਏ ਕਰਦੇ ਬਾਏ ਫਿਰ ਓਏ। ਓਕੇ ਜੀ, ਟਾਟਾ ਬਾਏ।